ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਜੋ ਅੱਜ ਆਪਾਂ ਦੇਖਦੇ ਹਾਂ Teeyan ਪਿੰਡ ਜਲਾਣ ਦੀਆਂ ਤੇ ਆਜੋ ਦੇਖਦੇ ਹਾਂ ਪਿੰਡ ਦੇ ਸਕੂਲ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਤੇ ਦੇਖੋ ਜੀ ਨਜ਼ਾਰਾ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਗਿੱਧੇ ਦੇ ਵੀ। ਤੇ ਆਜੋ ਆਪਾਂ ਚੱਲਦੇ ਹਾਂ ਅੱਗੇ। ਤੇ
ਦੋਸਤੋ, ਜਿੱਥੇ ਮੈਨੂੰ Teeyan ਦਾ ਬਹੁਤ ਸਾਰਾ ਚਾਅ, ਉੱਥੇ ਸਭ ਤੋਂ ਵੱਡਾ ਚਾਅ ਇਹ ਆ ਕਿ ਮੈਂ ਆਪਣੇ ਬਚਪਨ ਦੇ ਸਕੂਲ, ਜਿੱਥੇ ਮੈਂ ਪ੍ਰਾਇਮਰੀ ਕਲਾਸਿਸ ਪਾਸ ਕੀਤੀਆਂ ਨੇ, ਉੱਥੇ ਆਈ ਹਾਂ। ਇਹ ਮੇਰਾ ਸਕੂਲ ਆ ਤੇ ਮੇਰਾ ਜਿਹੜਾ ਚਾਅ ਹੈ Teeyan ਦਾ, ਉਹ ਤਾਂ ਦੁੱਗਣਾ ਚੌਗਣਾ, ਕਿਉਂਕਿ ਮੈਂ ਆਪਣੇ ਉਸ ਸਕੂਲ ਦੇ ਵਿੱਚ ਆਈ ਹਾਂ ਜਿੱਥੇ ਮੈਂ ਪੰਜਵੀਂ ਤੱਕ ਪੜ੍ਹੀ ਹਾਂ, ਪੰਜ ਪੂਰੀਆਂ। ਆਹ ਦੇਖੋ ਮੇਰਾ ਸਕੂਲ।
ਲਓ ਜੀ, ਸਕੂਲ ਦੀ ਮਸ਼ਹੂਰੀ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਇਹਨਾਂ ਦੇ ਡਰਾਮੇ। ਆਓ ਲਓ ਜੀ, ਕਰਤਾ ਸ਼ੁਰੂ ਕੰਮ। ਇਹ ਚਲੋ ਵੇਖਦੇ ਹਾਂ ਜੋ ਨੇੜੇ ਹੋ ਕੇ।
ਮੇਰੇ ਨਾ ਕੈਮਰੇ ਦੀ ਰਿਕਾਰਡਿੰਗ ਹੋ ਰਹੀ ਹੈ ਚੈਨਲ ਦੀ।
ਭੈਣੇ, ਜਦੋਂ ਉਹਨੂੰ ਲੱਗੇ ਨਵਾਉਣ, ਮੈਨੂੰ ਬੁੜੀਆਂ ਫੇਰ ਕਹਿੰਦੀਆਂ, ਕਹਿੰਦੀ ਤੂੰ ਅੱਛਾ, ਤੈਨੂੰ ਪਤਾ ਰੋਣਾ ਮੈਨੂੰ ਫੇਰ ਨਾ ਆਵੇ। ਉੱਥੇ ਜਗਤ ਵੀ ਤਾਂ ਕਰਦੀ ਕਰਿਆ ਭੈਣੇ। ਫਿਰ ਮੈਂ ਮੈਂ ਕਿਹਾ ਉਹਨੂੰ ਨਵਾਉਣ ਲੱਗੇ ਸੀ, ਮੈਂ ਕਿਹਾ ਆਂਗਣ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਆਂਗਣ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਮੇਰੇ ਸਹੁਰੇ ਦੀ ਲਾਡਲੀ ਆਖੜੀ ਉਹਨੇ ਡੋਲਿਆ ਪਾਣੀ, ਮੇਰੇ ਸਹੁਰੇ ਦੀ ਲਾਡਲੀ ਲਾਡਲੀ ਉਹਨੇ ਡੋਲਿਆ ਪਾਣੀ। ਮੈਂ ਫੇਰ ਕੀ ਸੀ? ਅੱਛਾ, ਫੇਰ ਚੱਕ ਲਈ ਮੇਰੇ ਘਰ ਵਾਲੇ ਨੇ। ਓਹੋ, ਨੀ ਮੈਂ ਅੱਛਾ। ਖਾਂਦੀ ਪੀਂਦੀ ਮਰ ਗਈ ਨੀ ਮੇਰੀ ਚੁਗਲੀ ਬਟੇਰ, ਖਾਂਦੀ ਪੀਂਦੀ ਮਰ ਗਈ ਮੇਰੇ ਚੁਗਲੀ ਬਟੇਰ, ਸਾਰਾ ਰੰਦਾ ਕਰ ਗਈ ਨੀ ਮੇਰੀ ਚੁਗਲੀ ਬਟੇਰ, ਖਾਂਦੀ ਪੀਂਦੀ ਮਰ ਗਈ ਮੇਰੇ ਚੁਗਲੀ ਬਟੇਰ, ਸਾਰਾ ਰੰਡਾ ਕਰ ਗਈ ਨੀ ਮੇਰੀ ਚੁਗਲੀ ਬਟੇਰ, ਸਾਰਾ ਰੰਡਾ ਕਰ ਗਈ ਨੀ ਮੇਰੀ ਚੁਗਲੀ ਬਟੇਰ। ਹਾਏ ਹਾਏ ਹਾਏ, ਨੀ ਡਾਂਗਾਂ ਦੁਖਦੀਆਂ ਨੇ ਕਿੱਥੇ ਮਾਰੀਆਂ? ਬਸ ਪੁੱਛਣਾ ਕਿੱਥੇ ਨਹੀਂ ਮਾਰੀ ਉਹ ਪੁੱਛਾ। ਹਜੇ ਕਿਹੜਾ ਕਹਾਣੀ ਮੁੱਕੀ ਭੈਣੇ। ਹੋਰ ਜਦੋਂ ਭੈਣੇ ਨਵਾਲੀ ਧਵਾਲੀ ਇਹ ਇੰਨਾ ਇੰਨਾ ਸੰਧੂਰ ਲਾਤਾ, ਮੈਨੂੰ ਪਤਾ ਸਾਡਾ ਬੁੜਾ ਜਿਉਂਦਾ ਤਾਂ ਕਰਕੇ ਭੈਣੇ ਸਜਾ ਲਈ, ਉਹ ਤਾਂ ਧਰ ਲਈ ਭੈਣੇ ਉਹ ਤੇ ਫੋੜੀਆਂ ਦੀਆਂ ਤੇ। ਅੱਛਾ। ਜਦੋਂ ਲੈ ਕੇ ਤੁਰਨ ਲੱਗੇ ਨੀ ਆਹ ਚਾਚੀ ਕਹਿੰਦੀ ਉਹ ਕਹਿੰਦੀ ਸਾਡੀ ਬੇਇੱਜ਼ਤੀ ਹੈ ਜੇ ਤੂੰ ਨਾ ਤੇ ਮੈਂ ਤਾਂ ਭੈਣੇ ਫੇਰ ਮੈਨੂੰ ਜਿਹੋ ਜਿਹਾ ਆਉਂਦਾ ਸੀ ਕਰਨਾ ਪਤਾ। ਮੈਂ ਕਿਹਾ ਸਾਡੀ ਬੀਬੀ ਛੱਡਣੀ ਪੀੜੀ ਦਾ ਛੱਡਣੀ ਪੀੜੀ ਦਾ ਸਾਡਾ ਨਹੀਂ ਦਾ ਵਾਲੇ ਗਏ। ਭੈਣੇ ਆਏ ਤਾਂ ਮੈਂ ਲੀਲੇ ਦੀ ਪੂਰੀ।
ਕੀਤੀ ਸੀ। ਅੱਛਾ, ਆਏ ਨੀ ਮਾਰੀ ਮੇਰੇ ਘਰ ਵਾਲੇ ਨੇ ਮੋਰਾਂ ਚ ਡਾਂਗ।
ਆਉਂਦਾ ਹੈ ਨਹੀਂ
ਓਹੋ, ਨੀ ਸਾਰੀ ਮਾੜ ਰੋਂਦੀ ਸੀ ਨਾ।
ਮਾੜਾ, ਹਾਂ, ਫਿਰ ਤਾਂ ਕਰਕੇ
ਓ, ਖਾਂਦੀ ਪੀਂਦੀ ਮਰ ਗਈ ਨੀ ਮੇਰੀ ਚੁਗਲ ਸਾਰਾ ਰੰਦਾ ਕਰ ਗਈ ਨੀ ਮੇਰੀ ਚੁਗਲ ਹਾਏ ਨੀ ਕੜੀ ਕਿੱਥੇ ਹੋ ਜਾ, ਹਲ ਤਾਂ ਰਹਿ ਗਿਆ, ਰਹਿ ਗਿਆ। ਸੁਣ ਤਾਂ ਸਹੀ ਜਦੋਂ ਭੈਣੇ ਨੀ ਸਾਰਾ ਕੁਛ ਕਰਕੇ ਘਰੇ ਮੁੜ ਆਈ, ਘਰੇ ਮੁੜ ਆਈ, ਮੈਨੂੰ ਕਹਿੰਦੀ ਆ ਕੁੜੇ ਤੈਨੂੰ ਸ਼ਰਮ ਨਹੀਂ ਆਉਂਦੀ, ਝੱਗ ਰੱਬ ਨੂੰ ਹੀ ਰੋਲਾ।
ਰਹਿ ਗਿਆ।
ਮੈਂ ਕਿਹਾ ਹੁਣ ਤਾਂ ਸਾਰਾ ਕੁਛ ਨਿਬੜ ਗਿਆ, ਮੈਂ ਕਿਹਾ ਹੁਣ ਮੈਂ ਕੀ ਰੋਵਾਂ?
ਕਹਿਣਗੇ। ਹਾਂ,
ਤਾਂ ਸਾਹਮਣੇ ਡਾਂਗ ਲਈ ਖੜਾ ਸੀ ਤੇਰੇ ਵਾਲਾ ਜਵਾਈ।
ਮੇਰਾ ਜਮਾਈ ਤਾਂ ਫਿਰ ਵਿਚਾਰਾ ਉਹ ਵੀ ਮੇਰੇ
ਮੈਂ ਕਿਹਾ ਹੁਣ ਤਾਂ ਰੋਣਾ ਹੀ ਪਊਗਾ। ਫਿਰ ਮੈਂ ਕਿਹਾ ਘਰ ਜੋ ਗਏ ਪੂਰੇ ਭਾਗਾਂ ਵਾਲਿਆਂ ਦੇ, ਘਰ ਜੋ ਗਏ ਪੂਰੇ ਭਾਗਾਂ ਵਾਲਿਆਂ ਦੇ, ਘਰ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਘਰ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਘਰ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਤੇਰੇ ਕੋ ਅਜੇ ਸੁਪਨੇ ਲੜਦੀਆਂ, ਲੜ ਲੜ ਗੱਲਾਂ ਕਰਦੀਆਂ, ਉਹ ਲੜ ਨਾਲ ਲੜਿਆ ਕਰ, ਉਹਦੀ ਦਾੜ੍ਹੀ ਫੜਿਆ ਕਰ, ਹੁਣ ਮੈਂ ਕਿਉਂ ਰੱਤੇ ਡੋਲੇ ਪਾਇਆ ਸੀ, ਰੱਤਾ ਡੋਲਾ ਚੀਕਦਾ ਆ ਜੰਨ ਦੀਕਦਾ, ਅੱਡੀਆਂ ਨੀ ਟੁੱਟ ਪਣੇ ਨੇ ਲੜਾ ਕੇ ਛੱਡੀਆਂ ਨੀ ਟੁੱਟ ਪਣੇ ਨੇ ਲੜਾ ਕੇ ਛੱਡੀਆਂ ਨੀ ਟੁੱਟ ਪਣੇ ਨੇ ਲੜਾ ਕੇ ਛੱਡੀਆਂ ਨੀ ਟੁੱਟ ਪਣੇ ਨੇ ਲੜਾ ਕੇ। ਇੱਕ ਹੋਰ ਪਾ ਦੋ ਨਾ, ਇੱਕ ਹੋਰ ਪਾ ਦੋ।
ਖੁੱਲਾ ਕਰ ਲੋ, ਘੇਰਾ ਖੁੱਲਾ। ਇੱਧਰ ਹਵਾ ਕਾਹਤੋਂ ਰੋਕਦੇ ਹੋ?
ਉਹਨੇ ਸਾਈਡ ਚੀਰ ਕੇ ਅੱਖਾਂ ਲੜੀਆਂ ਕੁੰਡ ਚੀਰ ਕੇ ਨੀ ਆਇਆ ਕਰੋ, ਅਰੇ ਜਾਇਆ ਕਰੋ, ਤੋੜ ਤੋੜ ਸੀਟੀਆਂ ਵਜਾਇਆ ਕਰੋ, ਅਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਇੱਧਰ ਓਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਕਦੋਂ ਲੜਨਾ ਤੇ ਲਾ ਦੇ ਲਾ ਦੇ ਕਰਦਾ।
ਕਿਉਂ ਨਹੀਂ ਖੋਲਦੇ, ਕਿਉਂ?
ਦੇ ਵਿੱਚ ਭਰਤੀ ਹੋ ਗਿਆ ਵੀਰਾ, ਬਹੁਤੀਆਂ ਭੈਣਾਂ ਦਾ ਭਾਈ ਲੱਖੀ ਉੱਥੇ ਮਰ ਮੁੱਕ ਜਾਂਦੇ ਲੱਖੀ ਹੋਵੇ ਲੜਾਈ ਕਰ ਲੂਆ ਵੀਰਾ, ਭੈਣ ਫਿਰੇ ਕਮਲਾਈ ਕਰ ਲੂਆ ਵੀਰਾ।
ਭੈਣੇ, ਥੋੜੇ ਖੁੱਲੇ ਹੋ ਜਾਓ। ਭੈਣੇ, ਨਾਨਕੇ ਦਾਦਕੇ ਦੇ ਬਣਾ ਲਓ, ਨਾਨਕੇ ਦਾਦਕੇ। ਹੈਲੋ, ਉਹ ਉਹਦੇ ਨਾਲ ਆ ਵੀ ਲੱਗ। ਹੁਣ ਮਿਹਣੋ ਮਿਹਣੀ ਹੋ ਗਈਆਂ। ਹਾਂਜੀ।
ਪਾਵੇ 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 ਨੀ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਪਾਵੇ ਨੀ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਪਾਵੇ ਨੀ ਸੌਣ ਵੀਰ ਇਕੱਠੀਆਂ ਕਰੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਪਾਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ। ਪਾਵੇ ਸੌਣ ਵੀਰ ਕਰੇ ਇਕੱਠੀਆਂ। ਬਾਬੋ ਚੰਦਰੀ ਨੂੰ ਅੱਗ ਲੱਗ ਜਾਵੇ, ਸੌਣ ਵੀਰ ਕਰੇ ਇਕੱਠੀਆਂ। ਬਾਬੋ ਚੰਦਰੀ ਨੂੰ ਅੱਗ ਲੱਗ ਜਾਵੇ, ਸੌਣ ਵੀਰ ਕਰੇ ਇਕੱਠੀਆਂ। ਬਾਬੋ ਚੰਦਰੀ ਨੂੰ ਅੱਗ ਲੱਗ ਜਾਵੇ। ਨੀ ਸਲਵਾਰ ਵਾਲੀਏ, ਨੀ ਕਮੀਜ਼ ਵਾਲੀਏ, ਤੈਨੂੰ ਨੱਚਣਾ ਨਾ ਆਵੇ ਭੈੜੀ ਚਾਲ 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 ਵਾਲੀਏ। ਕੀ ਮੈਂ ਤੂੰ ਬੋਲੀ ਪਾਈ, ਕੀ ਮੈਂ ਤੂੰ ਬੋਲੀ ਪਾਈ, ਸਾਡੇ ਪਸੰਦ ਆਈ ਨੀ ਮੱਖੀਆਂ ਪਿੜਕਦੀਆਂ, ਮੂੰਹ ਤੋਂ ਕੇ ਨਾ ਆਈ ਮੱਖੀਆਂ ਪਿੜਕਦੀਆਂ, ਮੂੰਹ ਤੋਂ ਕੇ ਨਾ ਆਈ ਮੱਖੀਆਂ ਪਿੜਕਦੀਆਂ। ਜੱਟ ਕੁੜੀਏ ਨੇ ਬੋਲੀ ਪਾਈ, ਜੱਟ ਕੁੜੀਏ ਤੇ ਬੋਲੀ।
ਤੁਸੀਂ ਮਾਈਕ ਫੜਾ ਹੀ ਦਿਓ ਨਾ ਉਹਨਾਂ ਨੂੰ, ਬੋਲੀ ਪਾ ਦਿਆ ਕਰਨਗੇ।
ਹੈਂ?
ਮਾਈਕ ਫੜ ਕੇ ਬੋਲੀ ਪਾ
ਨਾ ਨਹੀਂ, ਗੱਲ ਨਹੀਂ ਬਣਦੀ ਨਾ ਫਿਰ, ਸਾਡੇ ਹੱਥ ਚੋਂ ਛੁੱਟਣਾ ਚਾਹੀਦਾ।
ਬੇਟੇ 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 ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਬੇਟੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਬੇਟੇ ਤੋਰ ਸ਼ਕੀਨਾਂ ਦੀ।
ਕੁੜੀਏ ਬੋਲੀ ਪਾਈ, ਮੇਰੇ ਕਾਲ ਕੇ ਛੁਰੀ ਚਲਾਈ, ਮਾਤੇ ਤੈਨੂੰ ਲਾਗੇ ਲਾਈ, ਤੈਨੂੰ ਫਿਰਨ ਪਟਾਈ। ਫਿਰ ਬੋਲੀ ਨਾ ਪਾਈ ਫਸੇ ਕੁੜੀਏ, ਫਿਰ ਬੋਲੀ ਨਾ ਪਾਈ ਫਸੇ ਕੁੜੀਏ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਜਾਣ ਨੂੰ ਮੋਰੀ ਸਰਬੋ ਚੱਕ ਲੋ ਸਰਬੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਸਰਬੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਸਰਬੀ ਨੂੰ, ਨਾ ਡਾਕਾ ਨਾ ਚੋਰੀ। ਕੁੜੀਏ ਬੋਲੀ ਪਾਈ, ਇੱਕ ਜਵਾਨ ਸਲਾਮਾ ਤੇਰੀ ਜੂੜ ਕਰੇ ਤੇਰੀ ਗੁੱਟੇ, ਜੂੜ ਕਰੇ ਦੇ ਲਾਵਾਂ ਤੇਰੀ ਗੁੱਟੇ, ਜੂੜ ਕਰੇ ਦੇ ਲਾਵਾਂ ਤੇਰੀ ਗੁੱਟੇ। ਤੈਨੂੰ ਕਾਦਾ ਟੋਕਰਾ, ਤੈਨੂੰ ਦੋ ਪ੍ਰਸਾਦੇ, ਵਿੱਚ ਨੱਚਦੀ ਨੀ ਚੌਂਕ ਦਰਵਾਜ਼ੇ। ਸੋਹਣਾ ਪਿੰਡ ਜਲਾਨ ਸਾਰੇ ਪਿੰਡਾਂ ਤੋਂ, ਸੋਹਣਾ ਪਿੰਡ ਜਲਾਨ ਸਾਰੇ ਪਿੰਡਾਂ ਤੋਂ, ਸੋਹਣਾ ਪਿੰਡ ਜਲਾਨ ਸਾਰੇ ਪਿੰਡਾਂ ਤੋਂ, ਸੋਹਣਾ ਪਿੰਡ ਜਲਾਨ। ਵਿੱਚੋਂ ਵੀਰ ਸਿਆਣਿਆਂ ਕਾਲੇ ਕੋਟ ਤੇ ਰੰਗੀਆਂ ਡੋਰਾਂ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਵੇਂ ਨੀ, ਛੇਤੀ ਪੈਰ ਪੱਟ ਲਾ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਛੇਤੀ ਛੇਤੀ ਪੈਰ ਪੱਟ ਲਾ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਛੇਤੀ ਛੇਤੀ ਪੈਰ ਪੱਟ ਲਾ।
ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬਰੇ ਦਿਨਾਂ ਨੂੰ।
ਆਇਆ ਨਦੀ ਵਿੱਚ ਤਰ ਕੇ ਫੁੱਲੇ ਗੁਲਾਬ ਦਿਆ, ਆਇਆ ਨਦੀ ਵਿੱਚ ਤਰ ਕੇ ਫੁੱਲੇ ਗੁਲਾਬ ਦਿਆ, ਆਇਆ ਨਦੀ ਵਿੱਚ ਤਰ ਕੇ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧੂਰੀ ਨੀ, ਧੂਰੀ ਦਾ ਇੱਕ ਮੁੰਡਾ ਸੁਣੀਦਾ, ਧੂਰੀ ਦਾ ਇੱਕ ਮੁੰਡਾ ਸੁਣੀਦਾ, ਰੱਖਦਾ ਲਾਲ ਕਤੂਰੀ ਨੀ, ਆਪ ਤਾਂ ਖਾਂਦਾ ਰੁੱਖੀ ਮਿੱਸੀ, ਆਪ ਤਾਂ ਖਾਂਦਾ ਰੁੱਖੀ ਮਿੱਸੀ, ਕੁੱਤੀ ਨੂੰ ਪਾਉਂਦਾ ਚੂਰੀ। ਮੇਰੇ ਹਾਣ ਦੀਏ ਹੋ ਜੱਗ ਦੇ ਵਿੱਚ ਦੂਰੀ, ਮੇਰੇ ਹਾਣ ਦੀਏ ਹੋ ਜੱਗ ਦੇ ਵਿੱਚ ਦੂਰੀ, ਮੇਰੇ ਹਾਣ ਦੀਏ ਹੋ ਜੱਗ ਦੇ ਵਿੱਚ ਦੂਰੀ, ਮੇਰੇ ਹਾਣ ਦੀਏ।
ਤੇਲੀਆ ਵੇ ਤੇਲੀਆ ਮੇਰੀ ਰੂਹ ਪਿੰਨਦੇ,
ਰਾਣੀ ਕੁੜੀ ਦੀ ਪਿੰਜੂਗਾ।
ਰਾਣੀ ਕੁੜੀ ਤੈਨੂੰ ਕੀ ਦਊਗੀ?
ਮੁੱਸਾਂ ਜੋਗਰਾ ਕਿਉਂ ਦਊਗੀ?
ਮੁੱਛਾਂ ਤੇਰੀਆਂ ਹਰੀਆਂ ਪਰੀਆਂ, ਦੇਖ ਤਾਰਾ ਚੱਲੇ ਗੁੜਕੂ, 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 ਦੇਖ ਤਾਰਾ ਚੱਲੇ। ਕਿੱਦਾਂ ਨੀ
ਅਸਤਾ ਸਰੀਰ।
ਮੋਲ ਮੈਂ ਪੱਟਦੀ ਸ਼ਰਾਬਾਂ ਕੱਢਦੀ ਦੇ ਪਹਿਲਾਂ ਪੇਗ ਤਾਂ ਤੇਰਾ ਗੱਭਰੂਆ, ਪਿੱਛੋਂ ਬੋਤਲਾਂ ਭਰਦੀ ਪੈਰ ਸਕੀਨੀ ਦਾ, ਜਾ ਕੁੜੀਆਂ ਵਿੱਚ ਕਰਦੀ ਪੈਰ ਸਕੀਨੀ ਦਾ, ਜਾ ਕੁੜੀਆਂ ਵਿੱਚ ਕਰਦੀ ਪੈਰ ਸਕੀਨੀ ਦਾ, ਵਿੱਚ ਕਰਦੀ ਪੈਰ ਸਕੀਨੀ ਦਾ।
ਬੱਲੇ। ਤਕਲਾ।
ਲਿਆ ਦਿਓਰਾ ਤੇਰਾ ਕੱਢਾਂ ਚਾਦਰਾ, ਲਿਆ ਦਿਓਰਾ ਤੇਰਾ ਕੱਢਾਂ ਚਾਦਰਾ, ਪਹਿਲੇ ਪਾਵਾਂ ਨਿਸ਼ਾਨੀ ਜਾਵਲ ਜਿੰਦ ਮੇਰੀ,
ਕੋਈ ਨਾ ਕਿਤੇ ਦਾ ਸ਼ਾਨੀ ਜਾਗਲ ਜਿੰਦ ਮੇਰੀ, ਕੋਈ ਨਾ ਕਿਤੇ ਦਾ ਸ਼ਾਨੀ।
ਸੋਹਣੀਆਂ ਦੇ
ਤੇਰਾ
ਸਾਹ ਚੜੇ, ਸਾਹ ਚੜੇ ਪਏ, ਚੱਲ ਬਾਬਾ।
ਬੋਲੀ ਪਾ। ਸਾਡੇ ਪਿੰਡ ਦੀਆਂ ਕੁੜੀਆਂ ਵੇਖ ਲੋ ਅੱਲੜ ਤੇ ਮਟਿਆਰਾਂ, ਵੀ ਘੱਗਰੇ ਉਹਨਾਂ ਦੇ ਲੈ ਲੈ ਕਰਦੇ, ਘੱਗਰੇ ਉਹਨਾਂ ਦੇ ਲੈ ਲੈ ਕਰਦੇ, ਜੋ ਸੋਨੇ ਦੀਆਂ ਤਾਰਾਂ ਸਾਡੇ ਦੇਸ ਦੀਆਂ, ਖਿੜੀਆਂ ਰਹਿਣ ਬਹਾਰਾਂ ਸਾਡੇ ਦੇਸ ਦੀਆਂ, ਖਿੜੀਆਂ ਰਹਿਣ ਬਹਾਰਾਂ ਸਾਡੇ ਦੇਸ ਦੀਆਂ, ਖਿੜੀਆਂ ਰਹਿਣ ਬਹਾਰਾਂ ਸਾਡੇ ਦੇਸ ਦੀਆਂ, ਖਿੜੀਆਂ ਰਹਿਣ ਬਹਾਰਾਂ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ। ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ, ਨੱਚ ਲੋ ਸਈਓ ਨੀ ਜਿੰਦ ਪੀਂਘ ਦਾ ਹੁਲਾਰਾ,
ਨੱਚ ਲੋ ਸਈਓ ਨੀ ਜਿੰਦ ਪੀਂਘ ਦਾ ਹੁਲਾਰਾ, ਨੱਚ ਲੋ ਸਈਓ ਨੀ ਜਿੰਦ ਪੀਂਘ ਦਾ ਹੁਲਾਰਾ।
ਅੰਬ ਕੋਲੇ ਇਮਲੀ ਤੇ ਆਕਾਸ਼ ਕੋਲੇ ਤਾਰਾ, ਅੱਖ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅੱਖ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ।
ਲਓ ਜੀ, ਗਿੱਧੇ ਤੋਂ ਬਾਅਦ ਆ ਗਈ ਵਾਰੀ ਡੀਜੇ ਦੀ ਤੇ ਲਾ ਲਿਆ ਬੁੜੀਆਂ ਨੇ ਉਹੀ ਆਪਣਾ ਮਨਪਸੰਦ ਗਾਣਾ, ਕਹਿੰਦੀਆਂ ਸ਼ਰਾਰਾ ਲੈ ਦੇ ਮੈਨੂੰ ਸੋਹਣਿਆ ਸ਼ਰਾਰਾ ਪਾਤਾ ਖਲਾਰਾ। ਚਲੋ ਜੀ, ਓਕੇ ਜੀ। ਤੇ ਇੱਧਰ ਆਪਾਂ ਦੇਖਦੇ ਹਾਂ ਨਜ਼ਾਰੇ,
ਬੱਚੇ ਪੀਂਘਾਂ ਦੇ ਆਨੰਦ ਲੈ ਰਹੇ ਆ। ਇਹ ਬੇਬੇ ਵੀ ਆਪਦੇ ਲੱਗਦਾ ਪੋਤੇ ਨਾਲ ਕਿ ਪੜਪੋਤੇ ਨਾਲ ਆਈ ਹੈ Teeyan ਵੇਖਣ। ਵਾਹ ਜੀ ਵਾਹ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ, ਬਹੁਤ ਸੋਹਣਾ ਪ੍ਰੋਗਰਾਮ, ਬੱਚਿਆਂ ਦੇ ਖੇਡਣ ਨੂੰ ਵਧੀਆ ਝੂਲੇ ਲੱਗੇ ਹੋਏ ਆ, ਸਕੂਲ ਵਾਲਿਆਂ ਦਾ ਹੀ ਪਹਿਲਾਂ ਪ੍ਰਬੰਧ ਆ, ਨਗਰ ਖੇੜੇ ਦਾ ਬਹੁਤ ਸੋਹਣਾ ਉਪਰਾਲਾ, ਬੱਚੇ ਆਪਦਾ ਆਨੰਦ ਮਾਣ ਰਹੇ ਆ। ਇੱਧਰ ਖਾਣ ਪੀਣ ਦਾ ਭੰਡਾਰੇ। ਹਾਂ ਵੀ ਕਿਵੇਂ ਆ? ਠੀਕ ਆ? ਕਾਹਦਾ ਪ੍ਰੋਗਰਾਮ ਆ ਤੁਹਾਡੇ ਪਿੰਡ ਇਹ? ਕਿੱਥੇ ਆਇਆ ਤੂੰ? ਕਿੱਥੇ ਆਇਆ? Teeyan ਦੇਖਣਾ ਹੈ? ਠੀਕ ਹੈ।
ਲਓ ਜੀ, ਬੱਚੇ ਲੈ ਰਹੇ ਆ Teeyan ਦਾ ਆਨੰਦ ਖਾ ਕੇ ਜਲੇਬੀਆਂ ਤੇ ਇੱਧਰ ਠੰਡੇ ਮਿੱਠੇ ਜਲ ਦੀਆਂ ਲੱਗੀਆਂ ਛਬੀਲਾਂ, ਸ਼ਰਬਤ, ਸਕੈਸ਼, ਇਹਦੇ ਕਹਿੰਦੇ ਬੂੰਦੀ ਵਾਲਾ, ਆਹ ਕਿਆ ਬਾਤ ਹੈ ਜੀ। ਇੱਧਰ ਨਾਲ ਜਲੇਬੀਆਂ, ਚਾਹ ਤੇ ਪੌਪਕੌਰਨਾਂ ਦਾ ਲੰਗਰ ਲੱਗਿਆ ਹੋਇਆ ਕਹਿੰਦੇ ਫ੍ਰੀ, ਤੇ ਬੱਚੇ ਲੈ ਰਹੇ ਨਜ਼ਾਰੇ ਤੇ ਜਲੇਬੀਆਂ ਕੱਢ ਰਹੇ ਬਾਈ ਹਲਵਾਈ। ਤੇ ਆਜੋ ਅੱਗੇ ਆਪਾਂ ਚੱਲਦੇ ਆਂ। ਇੱਧਰ ਬੱਚੇ ਚਰਖੇ ਦਾ ਨਜ਼ਾਰਾ ਲੈ ਰਹੇ ਵੀ ਵਾਹ ਜੀ ਵਾਹ, ਕਿੰਨਾ ਸੋਹਣਾ ਚਰਖਾ ਬਣਾਇਆ। ਤੇ ਬੱਚਿਆਂ ਨੂੰ ਆਉਣ ਲੱਗੀਆਂ ਮੌਜਾਂ ਚਰਖੇ ਘੁਮਾਉਣ ਦੀਆਂ, ਉਹ ਭਾਵੇਂ ਭੁੱਲ ਗਏ ਚਰਖੇ ਘੁਮਾਉਣੇ। ਤੇ ਲਓ ਜੀ, ਅੱਗੇ ਆਪਾਂ ਇਹ ਬੈਠੀ ਹੈ ਪ੍ਰਬੰਧਕ ਟੀਮ ਸਾਰੀ ਪਿੰਡ ਦੀ, ਨਗਰ ਪੰਚਾਇਤ। ਤੇ ਆਜੋ ਆਪਾਂ ਕਰਦੇ ਹਾਂ ਅੱਗੇ ਇਹਨਾਂ ਨਾਲ ਗੱਲਾਂ ਬਾਤਾਂ।
ਹਾਂਜੀ ਬਾਈ ਜੀ ਗੁਰਪ੍ਰੀਤ, ਪਹਿਲਾਂ ਬਾਈ ਤੁਹਾਡੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਅਸੀਂ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਇਹ ਜੋ Teeyan ਦਾ Teeyan ਦਾ ਤਿਉਹਾਰ ਹੈ, ਰਲ ਮਿਲ ਕੇ ਸਾਰਾ ਹੀ ਨਗਰ ਮਨਾ ਮਨਾ- ਮਨਾ ਰਿਹਾ। ਸੋ ਬਹੁਤ ਹੀ ਖੁਸ਼ੀ ਆ ਦੇਖਣ ਨੂੰ ਮਿਲਦੀ ਆ ਕੁੜੀਆਂ 'ਚ, ਤੇ ਬਾਹਰੋਂ ਆਈਆਂ ਨੇ, ਇੱਕ ਦੂਜੇ ਦੀਆਂ ਸਹੇਲੀਆਂ ਇਕੱਠੀਆਂ ਹੋਈਆਂ ਨੇ, ਮਿਲੀਆਂ ਨੇ, ਬਹੁਤ ਹੀ ਵਧੀਆ ਇੰਜੋਏ ਕਰ ਰਹੀਆਂ ਨੇ ਕੁੜੀਆਂ। ਸੋ ਸਾਨੂੰ ਬਹੁਤ ਵਧੀਆ ਲੱਗਿਆ। ਸੋ ਅਸੀਂ ਆਸ ਕਰਦੇ ਹਾਂ ਵੀ ਅੱਗੇ ਵਾਸਤੇ ਆਉਂਦੇ ਇਦੋਂ ਵੀ ਵਧੀਆ ਉਪਰਾਲਾ ਕਰੀਏ, ਇਦੋਂ ਵੀ ਵਧੀਆ ਸਾਰੇ ਸਹਿਯੋਗ ਦੇ ਨਾਲ, ਇਦੋਂ ਵੀ ਵਧੀਆ, ਜੇ ਕੋਈ ਘਾਟ ਵਾਧ ਰਹਿ ਗਈ, ਅਸੀਂ ਇਦੋਂ ਵਧੀਆ ਉਪਰਾਲਾ ਕਰਕੇ ਵਧੀਆ ਢੰਗ ਨਾਲ ਹੋਰ ਉਹ ਕਰੀਏ। ਸੋ ਇੱਥੇ ਤੁਹਾਡਾ ਬਾਈ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕੀਆ। ਮੇਰੇ ਸਾਰੇ ਸਾਥੀ ਬੈਠੇ ਨੇ, ਸਾਰਾ ਸਹਿਯੋਗ ਸਾਰਾ ਇਹਨਾਂ ਵੀਰਾਂ ਭਰਾਵਾਂ ਦਾ ਸਾਰਾ ਮੇਰੇ ਨਾਲ ਆ।
ਹਾਂਜੀ ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਨਗਰ ਜਲਾਣ ਵਿਖੇ ਪਹੁੰਚਣ ਤੇ। ਤੇ ਇਹ ਪਿਛਲੀ ਵਾਰ ਕਰਵਾਇਆ ਗਿਆ ਸੀਗਾ ਤੇ ਉਸ ਨੂੰ ਇਸ ਵਾਰ ਦੂਸਰੀ ਵਾਰ ਅਸੀਂ ਕਰਵਾ ਰਹੇ ਹਾਂ। ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਸਹਿਯੋਗ ਦਿੱਤਾ ਲੋਕਾਂ ਨੇ ਸਾਨੂੰ। ਤੇ ਜਿਹੜਾ ਧੀਆਂ ਭੈਣਾਂ ਜੋ ਇਕੱਠੀਆਂ ਹੋ ਕੇ, ਚਲੋ ਇਹ ਟ੍ਰੈਡੀਸ਼ਨਲ ਫੈਸਟੀਵਲ ਆ ਸਾਡਾ ਜਿਹੜਾ, ਇਹ ਮਤਲਬ ਬਹੁਤ ਲੋਕਾਂ ਦੇ ਵਿੱਚ ਇਹਦੇ ਵਿੱਚ ਬਹੁਤ ਚੰਗਾ ਲੱਗਿਆ ਸਾਰਿਆਂ ਨੂੰ, ਤੇ ਇਸ ਲਈ ਦੂਸਰੀ ਵਾਰ ਕਰਵਾ ਰਹੇ ਹਾਂ। ਜਿਹੜਾ ਸਾਡੀ ਪਿਛਲੀ ਵਾਰ ਘਾਟਾਂ ਸੀ, ਅਸੀਂ ਇਸ ਵਾਰ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਪੂਰੀਆਂ ਹੋ ਜਾਣ, ਜੋ ਨਾ ਕੋਈ ਹੋ ਰਹੇ। ਤੇ ਬਹੁਤ ਬਹੁਤ ਧੰਨਵਾਦ।
ਲਓ ਜੀ, ਪਿੰਡ ਵਾਲਿਆਂ ਨੇ ਇੱਕ ਹੋਰ ਬਹੁਤ ਸੋਹਣਾ ਉਪਰਾਲਾ ਕੀਤਾ, ਕਹਿੰਦੇ ਬੂਟੇ ਲਿਆ ਕੇ ਵੰਡੇ ਗਏ ਆ ਸਾਰੀਆਂ ਧੀਆਂ ਭੈਣਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਵੀ ਘਰ ਘਰ ਕੇ ਬੂਟੇ ਜ਼ਰੂਰ ਲਾਓ ਜਾ ਕੇ, ਹਰ ਇੱਕ ਪਰਿਵਾਰ ਨੂੰ ਇੱਕ ਬੂਟਾ ਦਿੱਤਾ ਗਿਆ। ਸੋ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੀ ਐਂਡ ਤੱਕ ਦੇਖਣ ਲਈ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਡੀਆਂ ਫਿਲਮਾਂ ਨੂੰ ਜ਼ਰੂਰ ਦੇਖੋ। ਧੰਨਵਾਦ ਜੀ ਬਹੁਤ ਬਹੁਤ, thank you.